ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਵਿਖੇ ਪਸ਼ੂਆਂ ਲਈ ਅਚਾਰ ਦੀ ਜ਼ਰੂਰਤ ਹੈ। ਜਿੱਥੇ ਧੂਸੀ ਬੰਨ੍ਹ ਟੁੱਟਿਆ ਸੀ, ਉੱਥੇ ਅਚਾਰ ਦੀ ਜ਼ਰੂਰਤ ਹੈ। ਜਿਹੜੇ ਵੀਰ ਅਚਾਰ ਲਿਜਾ ਸਕਦੇ ਨੇ, ਅਚਾਰ ਦੀ ਸੇਵਾ ਕਰ ਸਕਦੇ ਨੇ, ਪਸ਼ੂਆਂ ਵਾਸਤੇ ਅਚਾਰ ਦੀ ਸੇਵਾ ਜ਼ਰੂਰ ਕਰੋ। ਸੋ ਉੱਥੋਂ ਦੇ ਇੰਚਾਰਜ ਨੇ ਜਿਹੜੇ ਆਪਣਾ ਕੈਂਪ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ, ਉਹਨਾਂ ਦਾ ਨੰਬਰ ਸਕਰੀਨ ਤੇ ਆਵੇਗਾ। ਮੈਂ ਸਕਰੀਨ ਤੇ ਨੰਬਰ ਵੀ ਦਿੰਦਾ ਉਹਨਾਂ ਦਾ। ਸੋ ਸੰਪਰਕ ਸਾਧ ਲਿਓ ਉਹਨਾਂ ਨਾਲ ਜਾਂ ਸਾਡੇ ਨਾਲ ਸੰਪਰਕ ਕਰ ਲਿਓ। ਡੇਰਾ ਬਾਬਾ ਨਾਨਕ ਵਿਖੇ ਵੱਧ ਤੋਂ ਵੱਧ ਪਸ਼ੂਆਂ ਵਾਸਤੇ ਅਚਾਰ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।